ਅੱਜ ਆਪਾਂ ਸਲਵਾਰ ਦੀ ਕਟਾਈ ਕਰਦੇ ਹਾਂ। ਇਹਦੇ ਪਾਉਂਚੇ ਤੇ ਕਢਾਈ ਆ ਦੋਨੇ ਪਾਸੇ, ਤੇ ਕਿਸ ਤਰ੍ਹਾਂ ਇਹਦੀ ਕਟਾਈ ਹੁੰਦੀ ਆ ਉਹ ਆਪਾਂ ਦੇਖਦੇ ਆਂਗੇ। ਪਹਿਲਾਂ ਆਪਾਂ ਨੂੰ ਇਹਨੂੰ ਮਿਲਾ ਲੈਣਾ, ਠੀਕ ਆ ਜੀ, ਦੋਨਾਂ ਪੀਸਾਂ ਨੂੰ, ਯਾਨੀ ਕਿ ਦੋਨੇ ਜਿਹੜੇ ਕਢਾਈ ਦੇ ਪੱਲੇ ਆ ਇਹਨੂੰ ਆਪਾਂ ਮਿਲਾਉਣਾ ਗਾ। ਜਦੋਂ ਆਪਾਂ ਇਦਾਂ ਮਿਲਾ ਲਿਆ, ਕਿਉਂਕਿ ਇਹ ਰੇਵ ਯਾਨੀ ਕਿ ਸਿਲਕੀ ਕੱਪੜਾ ਹੁੰਦਾ ਹੈਗਾ, ਤਾਂ ਕਰਕੇ ਵੀ ਇਹ ਸੈੱਟ ਨਹੀਂ ਆਉਂਦਾ ਹੈਗਾ ਜਦੋਂ ਆਪਾਂ ਇਹਨੂੰ ਕਟਾਈ ਕਰਦੇ ਹਾਂ। ਹੁਣ ਆਪਾਂ ਜਦੋਂ ਇਹ ਦੋਨੇ ਮਿਲਿਆ ਲਏ ਪੀਸ, ਯਾਨੀ ਕਿ ਉੱਪਰ ਨੀਚੇ ਕਢਾਈ ਜਿਹੜੀ ਕਰਤੀ, ਹੁਣ ਆਪਾਂ ਸੂਈ ਧਾਗਾ ਲੈਣਾ ਗਾ ਤੇ ਇਹਦੇ ਨਾਲ ਆਪਾਂ ਟਾਂਕੇ ਮਾਰਨੇ ਆ ਵੀ ਜਿਹੜੀ ਆਪਣੀ ਕਢਾਈ ਇਹ ਹੱਲੇ ਨਾ, ਤੇ ਯਾਨੀ ਕਿ ਬਿਲਕੁਲ ਇੱਕਸਾਰ ਕੱਪੜਾ ਦੋਨੇ ਪੱਲਿਆਂ ਦਾ ਰਹੇ ਜੇ। ਇਹ ਜਿਹੜੀ ਸਲਵਾਰ ਦਾ ਨਾਪ ਆ, 36 ਇੰਚ ਸਲਵਾਰ ਆ, 14 ਇੰਚ ਮੂਹਰੀ ਆ, 20 ਇੰਚ ਪੇਟੀ ਆ। ਇਹ ਨਾਪ ਦੇ ਹਿਸਾਬ ਨਾਲ ਆਪਾਂ ਕਟਾਈ ਕਰ ਰਹੇ ਹਾਂ। ਪਹਿਲਾਂ ਆਪਾਂ ਸਿੱਧਾ ਨਿਸ਼ਾਨ ਲਾ ਲਿਆ 36 ਦਾ, ਆਪਾਂ 34 ਇੰਚ ਕੱਟਾਂਗੇ, 2 ਇੰਚ ਆਪਾਂ ਘੱਟ ਕੱਟਾਂਗੇ। ਜਿਹੜਾ ਪਾਉਂਚਾ ਹੈਗਾ, ਪਾਉਂਚਾ ਆਪਾਂ 14 ਇੰਚ ਪਾਇਆ ਪੂਰਾ ਪੂਰਾ, ਦੇਖੋ। ਹੁਣ ਆਪਾਂ ਇਹਦੀ ਪਹਿਲਾਂ ਕਟਾਈ ਕਰ ਦਿੰਨੇ ਆਗੇ ਪਾਉਂਚੇ ਦੀ। ਪਾਉਂਚਾ ਕੱਟ ਕੇ ਆਪਾਂ ਫੇਰ ਉਸ ਤੋਂ ਬਾਅਦ ਕੁੰਦੇ ਕੱਟਣੇ ਆਗੇ। ਜਿਹੜਾ ਆਪਣਾ ਸਾਈਡ ਤੇ ਪੀਸ ਰਹਿ ਗਿਆ, ਇਹਦਾ ਆਪਾਂ ਬੈਲਟ ਕੱਢਾਂਗੇ ਇਹਦੇ ਵਿੱਚੋਂ। ਸਲਵਾਰ ਦੇ ਵਿੱਚ ਜਿਹੜੀ ਢਾਲ ਪਾਉਣੀ ਆ ਉਹ ਬਾਅਦ ਦੇ ਵਿੱਚ ਪਾਵਾਂਗੇ ਆਪਾਂ, ਬਣਾਉਣ ਵੇਲੇ ਪਹਿਲਾਂ ਨਹੀਂ ਪਾਉਂਦੇ, ਕਿਉਂਕਿ ਇਹਦੇ ਪੌਂਚੇ ਤੇ ਕਢਾਈ ਆ। ਇਹ ਕੱਪੜੇ ਆਪਾਂ ਦੀ ਤੈਅ ਲਾ ਲਈ, ਇਹ ਇੱਥੋਂ ਆਪਾਂ 34 ਇੰਚ ਲਾਉਣਾ ਗਾ। 34 ਇੰਚ ਲਾ ਕੇ ਜਿਹੜਾ ਆਪਾਂ ਨੇ ਇਹ ਵਾਲਾ ਨਿਸ਼ਾਨ ਲਾਇਆ ਗਾ, ਇਹ ਆਪਾਂ 2 ਇੰਚ ਦਾ ਲਾਇਆ, 2 ਇੰਚ ਹੀ ਆਪਾਂ ਇੱਧਰਲੀ ਸਾਈਡ ਲਾ ਲਿਆ, ਠੀਕ ਆ ਜੀ। ਹੁਣ ਆਪਾਂ ਇਹਨੂੰ ਕਟਾਈ ਕਰ ਲਾਂਗੇ ਦੋਨਾਂ ਸਾਈਡਾਂ ਨੂੰ ਐਵੇਂ ਜਿੱਕਰ। ਹੁਣ ਉਧਰਲੀ ਸਾਈਡ ਆਪਾਂ ਕਟਾਈ ਕਰਾਂਗੇ ਇਹਦੀ। ਸੌਖਾ ਜਿਹਾ ਤਰੀਕਾ ਕਢਾਈ ਵਾਲੀ ਸਲਵਾਰ ਕੱਟਣ ਦਾ ਬਿਲਕੁਲ। ਹੁਣ ਇਹਨੂੰ ਕੱਪੜੇ ਨੂੰ ਫੇਰ ਲਾਂਗੇ, ਕਿਉਂਕਿ ਇਹਨੂੰ ਚੱਕਦੇ ਨਹੀਂ, ਕਿਉਂਕਿ ਇਹ ਛਿਲਕਾ, ਜੇ ਆਪਾਂ ਕੱਪੜਾ ਚੱਕਾਂਗੇ ਤਾਂ ਕੱਪੜਾ ਇਹ ਹੱਲ ਜੂਗਾ। ਸਿੱਧਾ ਇੰਚੀ ਟੇਪ ਧਰ ਲਓ, ਬਿਲਕੁਲ ਸੌਖਾ ਤਰੀਕਾ। ਇੰਚੀ ਟੇਪ ਧਰ ਕੇ ਬਸ ਨਾਲ ਨਾਲ ਤੁਸੀਂ ਕੈਂਚੀ ਚਲਾ ਦਿਓ, ਕੋਈ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਹੁਣ ਆਹ ਪੱਲੇ ਨੂੰ ਚੱਕ ਕੇ ਆਪਾਂ ਇਹ ਪੱਲੇ ਦੇ ਉੱਪਰ ਧਰ ਲਾਂਗੇ। ਕੱਪੜਾ ਆਪਾਂ ਨੇ ਸੈੱਟ ਕਰ ਲਿਆ। ਹੁਣ ਆਪਾਂ ਪਹਿਲਾਂ ਝੋਲੀ ਵਾਲਾ ਕੱਪੜਾ ਕੱਢਾਂਗੇ। 10 ਇੰਚ ਤੇ ਆਪਾਂ ਨਿਸ਼ਾਨ ਲਾਇਆ ਗਾ ਸਿੱਧਾ। ਉਸ ਤੋਂ ਬਾਅਦ ਉੱਪਰਲਾ ਜਿਹੜਾ ਫਾਲਤੂ ਕੱਪੜਾ ਹੈਗਾ, ਇਹਨੂੰ ਆਪਾਂ ਕੱਟ ਕਰ ਦਾਂਗੇ। ਹੁਣ ਆਪਾਂ ਝੋਲੀ ਦਾ ਕੱਪੜਾ ਜਿਹੜਾ ਉਹ ਕੱਢਣਾ ਗਾ। ਇਹ ਆਪਾਂ 1 ਤੋਂ 1.5 ਇੰਚ ਦੇ ਹਿਸਾਬ ਨਾਲ ਕੱਪੜਾ ਕੱਢਣਾ ਹੁੰਦਾ ਗਾ। ਲਓ ਜੀ, ਇਹ ਸਲਵਾਰ ਦੀ ਆਪਣੀ ਕਟਾਈ ਹੋ ਗਈ। ਜੇ ਇਹਦੀ ਤੁਸੀਂ ਸਿਲਾਈ ਦੀ ਵੀਡੀਓ ਦੇਖਣਾ ਚਾਹੁੰਦੇ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋਗੇ, ਤਾਂ ਫਿਰ ਆਪਾਂ ਤੁਹਾਡੇ ਵਾਸਤੇ ਇਹਦੀ ਸਿਲਾਈ ਦੀ ਵੀਡੀਓ ਵੀ ਲੈ ਕੇ ਆਵਾਂਗੇ।